ਭਾਜੀ, ਮੈਨੂੰ ਇੱਕ ਗੱਲ ਦੱਸੋ, ਅੰਮ੍ਰਿਤਸਰ ਕੁਲਚੇ ਤੇ ਬੜੇ ਮਿਲਦੇ ਆ, ਤੁਸੀਂ ਇਹੋ ਜਿਹਾ ਕੁਲਚੇ 'ਚ ਕੀ ਪਾਉਂਦੇ ਕਿ ਲੋਕੀ ਦੂਰੋਂ ਦੂਰੋਂ ਤੁਹਾਡੇ ਕੋਲ ਕੁਲਚਾ ਖਾਣ ਵਾਸਤੇ ਆਉਂਦੇ ਆ?
ਇਹ ਨਾ ਸਵੇਰੇ ਬਾਪੂ ਖੰਡੇ ਵਾਲੇ ਕੋਲ ਜਾਈਦਾ ਤੇ ਉਹਦੇ ਕੋਲੋਂ ਨਾ ਦਾਤ ਮੰਗ ਆਈਦੀ ਹੈ। ਇਹ ਸੋਚਣਾ ਕਿ ਜਿਹੜਾ ਵੀ ਮੇਰੇ ਘਰ ਆਵੇ, ਮੇਰੇ ਕੋਲ ਕੁਲਚਾ ਖਾਣ ਆਵੇ, ਉਹ ਮੇਰੇ ਘਰੋਂ ਖੁਸ਼ ਜਾਵੇ।
ਹੂੰ
ਬਾਕੀ ਹੈਗੇ ਤੇ ਆਲੂ ਤੇ ਸਬਜ਼ੀਆਂ ਆ, ਹੋਰ ਕੋਈ ਸਪੈਸ਼ਲਿਟੀ ਕੁਛ ਨਹੀਂ ਹੈਗੀ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈਗੀ ਹੈ।
ਭਾਜੀ, ਕਿੰਨੀਆਂ ਵੈਰਾਈਟੀਆਂ ਦੇ ਕੁਲਚੇ ਹੁੰਦੇ? ਮੈਂ ਦੇਖ ਰਿਹਾ ਕਾਫੀ ਕੁਝ ਪਿਆ ਇੱਥੇ।
ਇਹ ਛੇ ਤਰ੍ਹਾਂ ਦੇ ਕੁਲਚੇ ਹੈਗੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਕੁਲਚੇ ਨੇ।
ਅੱਛਾ,
ਮੈਂ ਤੁਹਾਨੂੰ ਦੱਸ ਦਿੰਦਾ, ਇਹ ਹੈਗਾ ਸਾਡਾ ਆਲੂ ਵਾਲਾ ਨਾਰਮਲ। ਇਹ ਸਾਡੀ ਜਿੰਨੀ ਡੋ ਬਣੀ ਹੋਈ ਹੈ ਨਾ ਜਿੰਨਿਆਂ ਤਰ੍ਹਾਂ ਦੀ, ਇਹ ਸਭ ਮਿਰਚ ਮਸਾਲੇ ਤੋਂ ਬਿਨਾਂ ਬਣੀ ਹੋਈ ਹੈ ਔਰ ਜਿੰਨੀ ਲੋੜ ਹੈ ਸਪਾਈਸਲੈਸ, ਸਪਾਈਸ ਫਾਸਟ ਜਾਂ ਨਾਰਮਲ, ਉਹ ਸਾਰਾ ਫਿਰ ਉਸ ਮੁਤਾਬਿਕ ਕਸਟਮਾਈਜ਼ ਹੁੰਦਾ ਆ।
ਠੀਕ ਹੈ। ਹੂੰ
ਹੁਣ ਆਲੂ ਵਾਲਾ ਤੁਹਾਨੂੰ ਦਿਖਾਤਾ।
ਹੂੰ Mix veg.
ਇਹ ਸਾਡਾ ਹੈਗਾ ਮਿਕਸ ਵੈਜ ਕੁਲਚਾ। ਇਹਦੇ 'ਚ ਖਾਲੀ ਨਾ ਸਬਜ਼ੀਆਂ ਹੈਗੀਆਂ ਵਾ, ਪਿਆਜ਼, ਚੁਕੰਦਰ, ਠੀਕ ਹੈ ਜੀ, ਪੰਜ ਸੱਤ ਅੱਠ ਤਰ੍ਹਾਂ ਦੀਆਂ ਸਬਜ਼ੀਆਂ। ਇਹ 'ਚ ਆਲੂ ਨਹੀਂ ਹੈਗੇ।
ਅੱਛਾ,
ਹਾਂਜੀ, ਇਹ ਉਹਨਾਂ ਵਾਸਤੇ ਆ। ਇੱਕ ਮਿਕਸ ਵੈਜ ਔਰ ਇੱਕ ਗੋਭੀ ਵਾਲਾ। ਆਹ ਗੋਭੀ ਵਾਲਾ ਕੁਲਚਾ ਹੈ, ਇਹਦੇ 'ਚ ਗੋਭੀ ਔਰ ਪਿਆਜ਼ ਤੇ ਮਸਾਲਾ ਮਿਕਸ ਹੈਗਾ ਹੈ। ਇਹ ਵੀ ਆਲੂਆਂ ਤੋਂ ਬਿਨਾਂ ਵਾ ਸਾਡਾ ਕੁਲਚਾ।
ਠੀਕ ਹੈ। ਅੱਛਾ,
ਯਾਨੀ ਕਿ ਦੋ ਕੁਲਚੇ ਅਸੀਂ ਇਸ ਤਰ੍ਹਾਂ ਦੇ ਬਣਾਏ ਆ ਜਿਹੜੇ ਕਿ ਜਿਨ੍ਹਾਂ ਨੇ ਆਲੂ ਨਹੀਂ ਖਾਂਦੇ ਤੇ ਜਾਂ ਜਿਨ੍ਹਾਂ ਨੂੰ ਡਾਇਬਟੀਜ਼ ਹੈ, ਤਾਂ ਉਹ ਖਾ ਸਕਦੇ ਨੇ ਆਲੂਆਂ ਤੋਂ ਬਿਨਾਂ ਵਾਲਾ ਕੁਲਚਾ।
ਕਿੰਨੀ ਪੁਰਾਣੀ ਸ਼ਾਪ ਹੈ, ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ ਤੁਸੀਂ?
ਮੈਨੂੰ ਜੀ ਇਹ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਤੇਤੀ ਸਾਲ ਹੋ ਗਏ ਨੇ ਕੰਮ ਕਰਦਿਆਂ ਨੂੰ।
ਤੇਤੀ ਸਾਲ।
ਤੇਤੀ ਸਾਲ ਮੈਨੂੰ ਕੰਮ ਕਰਦਿਆਂ ਹੋ ਗਏ ਆਪ।
ਅੱਛਾ,
ਤੇ ਇਹ ਸਾਡੇ ਦਾਦਾ ਜੀ ਦਾ ਨਾਂ ਹੈ ਖਾਲਸਾ ਕੁਲਚਿਆਂ ਵਾਲੇ।
ਠੀਕ ਹੈ,
ਯਾਨੀ ਕਿ ਪੈਂਹਠ ਸਾਲ ਦੇ ਕਰੀਬ ਸਾਨੂੰ ਹੋ ਗਿਆ ਕੰਮ ਕਰਦਿਆਂ ਨੂੰ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਸਾਡੀਆਂ ਬ੍ਰਾਂਚੇਸ ਵੀ ਓਪਨ ਹੋ ਗਈਆਂ ਹੋਈਆਂ ਔਰ ਸਭ ਤੋਂ ਵੱਡੀ ਕਿਰਪਾ ਹੋਈ ਹੈ ਕਿ ਸਾਡਾ ਕੁਲਚਾ ਦੁਨੀਆ ਤੱਕ ਚਲਾ ਗਿਆ ਹੈ ਔਰ ਲੋਕੀ ਇੰਜੋਏ ਵੀ ਕਰਦੇ ਪਏ ਨੇ।
ਓਕੇ। ਅੱਛਾ, ਕੀ ਬਾਤ,
ਆਓ ਭਾਈ, ਹੁਣ ਤੁਹਾਨੂੰ ਅਸੀਂ ਕੁਲਚਾ ਖਵਾਉਂਦੇ ਆ।
ਠੀਕ ਹੈ।
ਇਹ ਸਾਡੇ ਜਿਹੜੇ ਛੋਲੇ ਆ, ਇਹ ਬਿਲਕੁਲ ਸਿੰਪਲ ਬੋਇਲਡ ਤੇ ਮਸਾਲਾ ਹੈ। ਇਹਦੇ 'ਚ ਕੋਈ ਪਿਆਜ਼, ਕੋਈ ਲਸਣ, ਕਿਸੇ ਤਰ੍ਹਾਂ ਦਾ ਤੜਕਾ ਟੌਸਕ ਨਹੀਂ ਹੈਗਾ।
ਹੂੰ ਅੱਛਾ,
ਠੀਕ ਹੈ ਜੀ, ਜਦੋਂ ਖਾਓਗੇ ਤੁਸੀਂ ਵੀ ਆਪਣੇ ਨੂੰ ਦੱਸ ਦਿਓ ਕਿ ਇਹ ਜੋ ਕਹਿ ਰਹੇ ਨੇ ਕਿ ਹਾਂ ਸਹੀ ਨੇ ਕਿ ਵੈਸੇ ਹੀ ਗੱਲਾਂ ਨਾਲ ਹੀ ਵੀਡੀਓ ਬਣਾ ਰਹੇ ਆ।
ਤੇ ਭਾਜੀ, ਇਹ ਚਟਨੀ ਕਿਹੜੀ ਆ?
ਇਹ ਚਟਨੀ ਭਾਈ ਸਿਰਫ ਪੁਦੀਨੇ ਦੀ ਚਟਨੀ ਆ, ਇਮਲੀ ਦੀ ਚਟਨੀ ਆ, ਬਾਕੀ ਹਰਾ ਪਿਆਜ਼, ਪੁਦੀਨਾ ਤੇ ਪਿਆਜ਼। ਇਸ ਵੇਲੇ ਗਰਮੀਆਂ ਦੇ ਵਿੱਚ ਬਸ ਇਹੀ ਕੁਛ ਹੀ ਮਿਲਦਾ ਹੈ।
ਕੀ ਬਾਤ।
ਜਿਹੜੇ ਹੁਣ ਤੁਸੀਂ ਕੁਲਚੇ ਤੁਹਾਨੂੰ ਖਵਾਉਣੇ ਆ, ਜਿਹੜੇ ਟੇਬਲ ਤੇ ਦੇਈਦੇ ਆ, ਉਹ ਤੁਹਾਨੂੰ ਦੱਸਦਾ।
ਹੂੰ
ਆਹ ਸਾਡਾ ਮਿਕਸ ਵੈਜ ਆਇਆ, ਇਹ ਹਲਕਾ ਜਿਹਾ ਪੋਲਿਸ਼ ਕਰਕੇ ਐਦਾਂ ਮੱਖਣ ਉੱਤੇ ਰੱਖ ਦਈਦਾ। ਇਹ ਸਾਡਾ ਮਿਕਸ ਵੈਜ।
ਅੱਛਾ,
ਔਰ ਆਹ ਦੇਖ ਲਓ ਜੀ, ਇਹ ਸਬਜ਼ੀਆਂ ਸਬਜ਼ੀਆਂ ਜਿਹੜਾ ਤੁਹਾਨੂੰ ਫਿਲਿੰਗ ਵੇਲੇ ਦਿਖਾਇਆ ਸੀ, ਤੇ ਆਹ ਦੇਖ ਲਓ ਜੀ,
ਓਏ ਹੋਏ, ਇਹ ਕਿਹੜਾ ਭਾਜੀ?
ਇਹ ਸਾਡਾ ਆਲੂ ਵਾਲਾ। ਇਹ ਦੋਵੇਂ ਕੁਲਚੇ ਤੁਹਾਡੇ ਲਈ ਹੀ ਹੈਗੇ ਆ।
ਆਲੂ ਵਾਲਾ, ठीक है।
ਤੁਸੀਂ ਭਾਵੇਂ ਥੋੜਾ ਥੋੜਾ ਖਾਇਓ, ਭਾਵੇਂ ਦੋਵੇਂ ਕੁਲਚੇ ਖਾ ਲਓ, ਖਾਦੇ ਜਾਣੇ ਜੇ ਤੁਹਾਡੇ ਕੋਲੋਂ।
तो भैया जी, अमृतसर में आके ये कुलचा खाना मिस मत करना। तो पाजी, मुझे ये भी बता दो कि अमृतसर के लोगों ने ये कुलचा खाना हो खालसा कुलचे वाले का, तो कहाँ आना है अमृतसर में?
ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਇਨਸਾਈਡ ਰਾਮਗੜੀਆ ਗੇਟ, ਸਰਵਿਸ ਰੋਡ ਦੇ ਉੱਤੇ ਗੁਰਸੰਗਤ ਸਟੋਰ ਮਾਰਕੀਟ ਹੈਗੀ ਆ। ਉਹ ਮਾਰਕੀਟ ਦੇ ਵਿੱਚ ਸਾਡਾ ਰੈਸਟੋਰੈਂਟ ਹੈਗਾ ਵਾ। ਅਗਰ ਜੇ ਤੁਸੀਂ ਖਾਲਸਾ ਕੁਲਚਿਆਂ ਵਾਲੇ ਦਾ ਸਵਾਦ ਲੈਣਾ ਹੈ ਤੇ ਉਹ ਗਲੀ ਦੇ ਅੰਦਰ ਹੀ ਤੁਹਾਨੂੰ ਮਿਲਣਾ ਹੈ। ਹੋਰ ਆਸੇ-ਪਾਸੇ ਕਈ ਲੋਕਾਂ ਨੇ ਬੜੇ ਨਾਮ ਅਦਲ ਬਦਲ ਕੇ ਰੱਖੇ ਹੋਏ ਨੇ ਔਰ ਓਰੀਜਨਲ ਕੁਲਚਾ ਤੁਹਾਨੂੰ ਗਲੀ ਦੇ ਅੰਦਰ ਖਾਲਸਾ ਕੁਲਚਿਆਂ ਵਾਲੇ ਕੋਲ ਹੀ ਮਿਲੇਗਾ।
ਭਾਜੀ, ਮੋਬਾਈਲ ਨੰਬਰ ਵੀ ਦੱਸ ਦਿਓ ਆਪਣਾ।
eight two six four nine two eight zero zero seven।
Okay ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।